ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਤੁਹਾਨੂੰ ਅੱਜ ਇੱਕ ਨਵੀਂ ਵੀਡੀਓ ਦੇ ਨਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Deol Punjabi boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੂਟ ਜਿਹੜੇ ਆਪਾਂ ਲੈ ਕੇ ਆਏ, ਪ੍ਰਿੰਟ ਸੂਟ ਲੈ ਕੇ ਆਏ, ਪਿਉਰ ਦੁਪੱਟੇ ਨਾਲ ਲੈ ਕੇ ਆਏ। ਦੁਪੱਟੇ ਦੀ ਕੁਆਲਿਟੀ ਜਿਹੜੀ ਬਹੁਤ ਜ਼ਿਆਦਾ ਵਧੀਆ ਹੋਊਗੀ। ਕਿਸੇ ਵੀ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਪੇਮੈਂਟ ਦਾ ਮੈਥਡ ਆ ਜਿਹੜਾ ਆਪਣਾ ਆਨਲਾਈਨ ਰਹਿਣ ਵਾਲਾ, ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਵਰਗੇ ਭੈਣ ਭਰਾ ਹੋਰ ਘਰ ਬੈਠੇ ਆਪਣੀ ਵੀਡੀਓ ਦੇਖ ਸਕਣ ਤੇ ਸੋਹਣੇ ਸੋਹਣੇ ਸੂਟ ਮੰਗਵਾ ਸਕਣ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰ ਸਕਣ। ਫਸਟ ਜਿਹੜਾ ਸੂਟ ਰਹਿਣ ਵਾਲਾ ਆਪਣੇ ਕੋਲੇ ਦਿਖਾਉਂਦੇ ਆ, ਫਸਟ ਸੂਟ ਅੱਜ ਵਾਲਾ। ਦੇਖ ਸਕਦੇ ਹੋ ਕਿ ਤੁਸੀਂ ਡਿਜ਼ਾਈਨਿੰਗ ਦੇਖੋ, ਪਹਿਲਾਂ ਤਾਂ ਬਿਲਕੁਲ ਨਿਊ ਆਈ ਹੈ ਜਿਹੜੀ ਇਹਨਾਂ ਦੇ ਸੂਟਾਂ ਦੀ ਡਿਜ਼ਾਈਨਿੰਗ ਆਈ ਹੈਗੀ। ਨੇੜੇ ਤੋਂ ਆਪਾਂ ਕਰਕੇ ਤੁਹਾਨੂੰ ਦਿਖਾਉਂਦੇ ਆਂਗੇ। ਕੋਲਮਾ ਜਿਹਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਇਦਾਂ ਦਾ ਹੀ ਰੱਖਿਆ ਹੋਇਆ, ਇਹਦੇ ਨਾਲ ਸੇਮ ਪ੍ਰਿੰਟਿੰਗ ਦਾ ਦੁਪੱਟਾ। ਦੁਪੱਟੇ ਦੀ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ, ਪਨਾ ਚੈੱਕ ਕਰ ਸਕਦੇ ਹੋ, ਪੂਰਾ ਖੁੱਲਾ ਡੁੱਲਾ ਪਨਾਗਾ। ਪਿਓਰ ਚ ਦੁਪੱਟਾ, ਹਾਫ ਚ ਨਹੀਂ ਹੈਗਾ। ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਸੈਮੀ ਜਿਹਾ ਹੁੰਦਾਗਾ, ਖੜਮਾ ਖੜਮਾ ਜਿਹਾ ਦੁਪੱਟਾ ਹੁੰਦਾ, ਉਹ ਵਾਲਾ ਦੁਪੱਟਾ ਨਹੀਂ ਹੈਗਾ, ਬਿਲਕੁਲ ਸੌਫਟ ਕੁਆਲਿਟੀ ਦਾ ਪਿਓਰ ਚ ਦੁਪੱਟਾ ਗਾ। ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗ ਬਿਲਕੁਲ ਸੇਮ ਸੂਟ ਦੇ ਨਾਲ ਦੀ ਹੈਗੀ। ਰੇਟ ਹੈ ਜਿਹੜਾ, ਇੱਕ ਆਪਾਂ ਭੈਣਾਂ ਨੂੰ ਮੈਸੇਜ ਦੇ ਦਈਏ ਵੀ ਰੇਟ ਹੈ ਜਿਹੜਾ ਆਪਣਾ ਵੀਡੀਓ ਦੇ ਨਾਲ ਹੀ ਦੱਸਿਆ ਹੁੰਦਾਗਾ। ਪਲੀਜ਼ ਵੀਡੀਓ ਨੂੰ ਨਾ ਧਿਆਨ ਨਾਲ ਸੁਣ ਲਿਆ ਕਰੋ। ਜਦੋਂ ਆਪਾਂ ਇੱਕ ਅੱਧੇ ਸਕਿੰਟ ਦੀ ਵੀਡੀਓ ਅੱਗੇ ਕਰ ਦਿੰਦੇ ਆਂਗੇ ਨਾ ਵੀ ਅੱਗੇ ਕਰਕੇ ਦੇਖ ਲਈਏ, ਉਹਦੇ ਵਿੱਚ ਹੀ ਸਾਰਾ ਕੁਝ ਪਿੱਛੇ ਰਹਿ ਜਾਂਦਾ, ਫਿਰ ਆਪਾਂ ਨੂੰ ਕਨਫਿਊਜ਼ਨ ਹੋ ਜਾਂਦੀ ਹੈ। ਰੇਟ ਆਪਣਾ ਨਾਲ ਹੀ ਦੱਸਿਆ ਹੁੰਦਾ, ਵਿਦ ਸ਼ਿਪਿੰਗ, ਵਿਦਆਊਟ ਸ਼ਿਪਿੰਗ ਸਾਰਾ ਕੁਝ ਕਨਫਰਮ ਕੀਤਾ ਹੁੰਦਾਗਾ। ਪਲੀਜ਼ ਤੁਸੀਂ ਇੱਕ ਵਾਰੀ ਵੀਡੀਓ ਨੂੰ ਜਦੋਂ ਧਿਆਨ ਨਾਲ ਸੁਣੋਗੇ, ਤੁਹਾਨੂੰ ਸਾਰੀ ਡਿਟੇਲ ਵੀਡੀਓ ਦੇ ਵਿੱਚੋਂ ਹੀ ਮਿਲੂਗੀ। ਇਹ ਸੀ ਇਹਦੇ ਨਾਲ ਦੁਪੱਟਾ। ਫਸਟ ਸੂਟ ਆਪਣਾ ਆ ਗਿਆ। ਲਵੈਂਡਰ ਕਲਰ ਦਾ ਹੈਗਾ ਇਹ ਵਾਲਾ ਸੂਟ। ਇਹਦਾ ਜਿਹੜਾ ਚੁੰਨੀ ਤੇ ਬਾਰਡਰ ਹੈਗਾ ਨਾ, ਉਹਦੇ ਤੋਂ ਪਤਾ ਲੱਗਦਾ ਵੀ ਮੇਨ ਕਲਰ ਇਹਦਾ ਕਿਹੜਾ ਗਾ। ਇਹ ਲਵੈਂਡਰ ਸ਼ੇਡ ਦਾ ਸੂਟ ਹੈਗਾ। ਚੁੰਨੀ ਤੇ ਬਾਰਡਰ ਜਿਹੜਾ ਹੈਗਾ ਇਹਦਾ ਆਹ ਵਾਲਾ ਆ ਰਿਹਾ ਹੈਗਾ। ਕਿਸੇ ਮੇਰੀ ਭੈਣ ਨੂੰ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੁਸੀਂ। ਸੂਟ ਦਾ ਜਿਹੜਾ ਰੇਟ ਆ 1200 ਰੁਪਈਆ ਰਹਿਣ ਵਾਲਾ ਵਿਦ ਸ਼ਿਪਿੰਗ। 1200 ਚ ਮਿਲਣਾ ਤੁਹਾਨੂੰ ਸੂਟ, ਐਕਸਟਰਾ ਚਾਰਜ ਤੁਹਾਡੇ ਕੋਈ ਨਹੀਂ ਲੱਗਣੇ ਹੈਗੇ। ਅਗਲਾ ਜਿਹੜਾ ਆ ਗਿਆ ਲਾਈਟ ਗ੍ਰੀਨ ਜਿਹਾ, ਦੇਖ ਸਕਦੇ ਹੋ, ਬਿਲਕੁਲ ਨਿਊ ਡਿਜ਼ਾਈਨਿੰਗ ਆਈ ਆ। ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਜਾਨਦਾਰ ਹੈਗਾ।
ਸੈਕੰਡ ਕਲਰ ਆ ਗਿਆ ਆਪਣੇ ਕੋਲੇ, ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਪ੍ਰਿੰਟਿੰਗ ਦੁਪੱਟਾ। ਪ੍ਰਿੰਟਿੰਗ ਆ ਗਈ ਜਿਹੜੀ ਸੂਟਾਂ ਦੀ ਨਾ, ਬਹੁਤ ਵਧੀਆ ਕੁਛ ਅਲੱਗ ਜਿਹੀ ਦੀ ਆਈ ਹੈਗੀ, ਚੈੱਕ ਕਰ ਸਕਦੇ ਹੋ। ਸੈਕੰਡ ਕਲਰ ਆ ਗਿਆ ਆਪਣੇ ਕੋਲੇ। ਇਹਦੇ ਵਿੱਚ ਚਾਰ ਕਲਰ ਸੀਗੇ, ਆਪਣੇ ਕੋਲੇ ਤਿੰਨ ਕਲਰ ਰਹਿ ਗਏ ਨੇ, ਇੱਕ ਕਲਰ ਸੇਲ ਹੋ ਗਿਆ ਆਫਲਾਈਨ, ਕਿਉਂਕਿ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਪ੍ਰਿੰਟ ਡਿਜ਼ਾਈਨ ਹੁੰਦਾ ਨਾ, ਸਾਰਿਆਂ ਨਾਲੋਂ ਪਹਿਲਾਂ ਹੀ ਸੇਲ ਹੁੰਦਾ ਗਾ। ਵੈਸੇ ਤਾਂ ਜਿੰਨੇ ਵੀ ਆਪਾਂ ਡਿਜ਼ਾਈਨ ਕਲਰ ਸੂਟਾਂ ਦੇ ਲਾਉਂਦੇ ਹੁੰਦੇ ਆ ਵੀਡੀਓ ਤੇ, ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ। ਦਿਲ ਤੋਂ ਆਪਾਂ ਤਾਂ ਭੈਣਾਂ ਦਾ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਰਿਸਪੌਂਸ ਵੀ ਆ ਰਿਹਾ ਹੈਗਾ। ਅਗਲਾ ਜਿਹੜਾ ਆ ਗਿਆ ਲਾਈਟ ਪੀਚ ਜਿਹਾ ਆ ਗਿਆ। ਡਿਜ਼ਾਈਨਿੰਗ ਚੈੱਕ ਕਰੋ ਤੁਸੀਂ, ਕਿੰਨੀ ਜ਼ਿਆਦਾ ਸੋਹਣੀ ਆ ਸੂਟਾਂ ਦੀ ਅੱਜ ਵਾਲੇ ਦੀ। ਇਹਨਾਂ ਦਾ ਜਿਹੜਾ ਰੇਟ ਆ 1200 ਰਹਿਣ ਵਾਲਾ, ਆਪਾਂ ਦੁਬਾਰਾ ਤੁਹਾਨੂੰ ਕਨਫਰਮ ਕਰ ਸਕਦੇ ਆ ਵਿਦ ਸ਼ਿਪਿੰਗ। 1200 ਚ ਤੁਹਾਡੇ ਘਰ ਤੱਕ ਆਊਗਾ ਸੂਟ, ਐਕਸਟਰਾ ਚਾਰਜ ਤੁਸੀਂ ਕੋਈ ਨਹੀਂ ਦੇਣਾ ਇਹਦਾ। ਚੈੱਕ ਕਰ ਸਕਦੇ ਹੋ ਅਗਲੀ ਡਿਜ਼ਾਈਨਿੰਗ। ਤੇ ਆਹ ਵਾਲਾ ਰਹਿਣ ਲੱਗਾ ਇਹਦਾ ਦੁਪੱਟਾ। ਦੁਪੱਟਾ ਆਪਾਂ ਖੋਲ ਕੇ ਦਿਖਾ ਦਿੰਨੇ ਆ, ਬਾਅਦ ਵਿੱਚ ਕੋਈ ਵੀ ਭੈਣ ਨੂੰ ਕੋਈ ਵੀ ਕਨਫਿਊਜ਼ਨ ਨਾ ਹੋਵੇ ਵੀ ਦੁਪੱਟਾ ਛੋਟਾ ਜਾਂ ਇੱਦਾਂ ਦਾ ਜਾਂ ਇੱਦਾਂ ਦਾ। ਤੁਹਾਡੇ ਪਸੰਦ ਹੋਊਗਾ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਦੇਖ ਸਕਦੇ ਹੋਗੇ ਆਹ ਵਾਲੀ ਪਨੇ ਦਾ ਦੁਪੱਟੇ ਦਾ ਪਨਾ, ਲੈਂਥ ਪੂਰੀ 2.5 ਮੀਟਰ ਵਾਂਗ ਆ ਗਈ ਇਹਦੀ, 2.25 ਤੋਂ 2.5 ਦੇ ਵਿੱਚ ਵਿੱਚ ਹੋਣੀ ਆ, 2.25 ਤੋਂ ਘੱਟ ਨਹੀਂ ਹੈਗੀ। ਇੱਦਾਂ ਨਹੀਂ ਹੈਗਾ ਵੀ 2 ਮੀਟਰ ਦਾ ਛੋਟਾ ਜਿਹਾ ਦੁਪੱਟਾ ਗਾ। ਅਗਲਾ ਜਿਹੜਾ ਕਲਰ ਡਿਜ਼ਾਈਨ ਆ ਗਿਆ, ਇਹ ਆਪਣੇ ਕੋਲੇ ਰਿਪੀਟ 'ਚ ਆਇਆਗਾ। ਇਹ ਆਪਾਂ ਕਾਫੀ ਦਿਨ ਪਹਿਲਾਂ, 15-20 ਦਿਨ ਪਹਿਲਾਂ ਵੀਡੀਓ ਲਾਈ ਸੀ, ਸਾਰੇ ਆਪਣੇ ਕੋਲੇ ਕਲੀਅਰ ਹੋ ਗਿਆ ਸੀਗਾ ਸਟਾਕ। ਇਹ ਦੁਬਾਰਾ ਭੈਣਾਂ ਦੇ ਮੈਸੇਜ ਕਰ ਕਰ ਆਏ ਹੋਏ ਨੇ ਕਾਫੀ ਜ਼ਿਆਦਾ, ਆਪਾਂ ਦੁਬਾਰੇ ਲੈ ਕੇ ਆਏ ਹਾਂ। ਇੱਕ ਵਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੁਬਾਰਾ ਸ਼ੋਅ ਕਰ ਦਿੰਨੇ ਆ। ਕਿਸੇ ਨੂੰ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋਗੇ। ਫਸਟ ਕਲਰ ਆ ਗਿਆ ਪਿੰਕ। ਇੱਕ ਇਹਦੇ ਵਿੱਚ ਇਹੀ ਸਟਾਫ 'ਚ ਆਪਣੇ ਕੋਲੇ ਹੋਰ ਡਿਜ਼ਾਈਨ ਨਿਊ ਦੁਬਾਰਾ ਆਇਆ ਰੀਸਟਾਕ ਹੋ ਕੇ, ਉਹ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਕਾਫੀ ਭੈਣਾਂ ਦੇ ਮੈਸੇਜ ਆਏ ਹੋਏ ਸੀਗੇ ਇਹ ਸੂਟਾਂ ਬਾਰੇ, ਜਿਹੜੀਆਂ ਨੇ ਲੈਣੇ ਨੇ ਉਹ ਦੁਬਾਰਾ ਆਪਣੇ ਕੋਲੇ ਆ ਚੁੱਕੇ ਨੇ, ਆਪਾਂ ਨੂੰ ਮੈਸੇਜ ਕਰਕੇ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੀਆਂ ਨੇ। ਇਹਦੇ ਨੈਕ ਤੇ ਆਹ ਵਾਲਾ ਵਰਕ ਮਿਲੂਗਾ, ਲਾਈਟ ਦਾ ਤੇ ਡਾਰਕ ਦਾ ਕਲਰ ਕੰਬੀਨੇਸ਼ਨ ਆ। ਇੱਕ ਆਹ ਵਾਲਾ ਫਲਾਰ ਆਉਣਾ ਇਹਦੇ, ਇਹ ਵੀ ਵਰਕ ਨਾਲ ਕੀਤਾ ਹੋਇਆ। ਇਹ ਵੀ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸਾਰਾ ਵਰਕ ਮਿਲਣਾਗਾ ਇਹ। ਇਹਦੀ ਫਰੰਟ ਆ ਗਈ, ਇਹ ਬੈਕ ਤੇ ਆ ਗਿਆ ਡਿਜ਼ਾਈਨ। ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਗਾ। ਏਕੇ ਟੈਕਸ ਦੇ ਰਹਿਣ ਵਾਲੇ ਨੇ ਸਾਰੇ ਸੂਟ ਇਹ। ਤੇ ਇਹਦੇ ਨਾਲ ਜਿਹੜੀ ਸੈਲਫ ਬਾਟਮ ਆਉਂਦੀ, ਉਹ ਸੈਲਫ ਪ੍ਰਿੰਟ ਆਉਂਦੀ ਆ ਪਿੰਕ ਕਲਰ ਦੀ। ਆਹ ਵਾਲੀ ਬਾਟਮ ਆਉਂਦੀ ਹੈ ਇਹਦੇ ਨਾਲ।
ਦੇਖ ਸਕਦੇ ਹੋ ਤੁਸੀਂ, ਇਹ ਸੂਟ ਆਪਣੇ ਨਾ ਬਾਹਰੇ ਵੀ ਚਲੇ ਗਏ ਨੇ, ਆਊਟ ਆਫ ਕੰਟਰੀ ਸਟਿਚਿੰਗ ਹੋ ਕੇ। ਬਹੁਤ ਜ਼ਿਆਦਾ ਵਧੀਆ ਸਟੱਫ ਦਾ ਰਿਸਪੌਂਸ ਆ ਰਿਹਾ ਹੈਗਾ, ਬਿਲਕੁਲ ਘਿਓ ਵਰਗਾ ਸੌਫਟ ਸਟੱਫ ਪਿਆ ਗਾ। ਇਹਦੇ ਵਿੱਚ ਜਿਹੜਾ ਦੁਪੱਟਾ ਰੱਖਿਆ ਹੋਇਆ, ਉਹ ਰੱਖਿਆ ਹੋਇਆ ਮਸਲੀਨ ਦਾ। ਮਸਲੀਨ ਦਾ ਦੁਪੱਟਾ ਗਾ, ਚੈੱਕ ਕਰ ਸਕਦੇ ਹੋਗੇ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲਣਾਗਾ ਤੁਹਾਨੂੰ ਇਹ। ਇਹਦਾ ਜਿਹੜਾ ਸੂਟ ਦਾ ਰੇਟ ਰਹਿਣ ਵਾਲਾ, ਉਹ 1600 ਰੁਪਏ ਰਹਿਣ ਵਾਲਾ ਵਿਦ ਸ਼ਿਪਿੰਗ। 1600 ਦੇ ਵਿੱਚ ਤੁਹਾਡੇ ਘਰ ਤੱਕ ਆਊਗਾ ਇਹ ਸੂਟ, ਕੋਈ ਐਕਸਟਰਾ ਚਾਰਜ ਤੁਹਾਡੇ ਨਹੀਂ ਲੱਗਣਗੇ। ਨੈਕਸਟ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਗ੍ਰੇ, ਮਸਲੀਨ ਦੁਪੱਟੇ ਨਾਲ ਨੇ ਸੂਟ ਇਹ ਸਾਰੇ। ਅਗਲਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਯੈਲੋ। ਯੈਲੋ, ਇਹਦੇ ਨਾਲ ਜਿਹੜੀ ਬਾਟਮ ਲੱਗੀ ਹੋਈ ਆ ਉਹ ਡਾਰਕ ਆ, ਡਾਰਕ ਦਾ ਤੇ ਲਾਈਟ ਦਾ ਕਲਰ ਕੰਟਰਾਸਟ ਹੈਗਾ। ਆ ਦੇਖ ਸਕਦੇ ਹੋ ਤੁਸੀਂ, ਲਾਈਟ ਯੈਲੋ ਜਿਹੇ ਕਲਰ ਦੀ ਬਾਟਮ ਹੈਗੀ, ਲੈਮਨ ਯੈਲੋ। ਆਹ ਵਾਲਾ ਇਹਦੇ ਨਾਲ ਰੱਖਿਆ ਹੋਇਆ ਮਸਲੀਨ ਦਾ ਦੁਪੱਟਾ। ਅਗਲਾ ਜਿਹੜਾ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਆ ਗਿਆ ਫਰੋਜੀ। ਇਹੀ ਚਾਰ ਕਲਰ ਆਪਣੇ ਕੋਲੇ ਪਿਛਲੀ ਵਾਰੀ ਆਏ ਸੀਗੇ ਤੇ ਇਹੀ ਚਾਰ ਸੇਮ ਕਲਰ ਇਸ ਵਾਰ ਆਏ ਨੇ। ਫਰੋਜੀ ਕਲਰ ਦਾ 1600 ਰੁਪਏ ਦਾ ਰੇਟ ਰਹਿਣ ਵਾਲਾ ਸੂਟ ਦਾ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਸੈਲਫ ਪ੍ਰਿੰਟ ਬਾਟਮ। ਆਪਾਂ ਨੇੜੇ ਤੋਂ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ, ਸ਼ਾਇਦ ਤੁਹਾਨੂੰ ਸੈਲਫ ਨਾ ਦੀਂਹਦਾ ਹੋਵੇ ਇਹਦੇ ਵਿੱਚ, ਪਰ ਇਹਦੇ ਵਿੱਚ ਸੈਲਫ ਪ੍ਰਿੰਟ ਬਾਟਮ ਰੱਖੀ ਹੋਈ ਹੈਗੀ। ਆਹ ਰਹਿਣ ਵਾਲਾ ਇਹਦੇ ਨਾਲ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਗਾ। ਕਿਸੇ ਵੀ ਮੇਰੀ ਭੈਣ ਨੂੰ ਇਹਨਾਂ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ, ਤਦ ਤੱਕ ਲਈ ਧੰਨਵਾਦ।